ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੰਤ ਰਾਮ ਹੈ ਇਕੋ। ਆਪ ਜੀ ਸਰਵਣ ਕਰ ਰਹੇ ਹੋ ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਸਾਧ ਸੰਗਤ ਜੀ, ਧੰਨ ਗੁਰਬਾਣੀ ਉਸ ਨੂੰ ਕਹਿੰਦੀ ਹੈ ਜਿਹਨੇ ਮਾਤ ਲੋਕ ਦੇ ਵਿੱਚ ਆ ਕੇ ਨਾਮ ਰੂਪੀ, ਰਾਮ ਰੂਪੀ, ਵਾਹਿਗੁਰੂ ਰੂਪੀ ਧਨ ਬਹੁਤ ਪ੍ਰਾਪਤ ਕੀਤਾ ਹੋਵੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਫਿਰ ਉਸ ਅਕਾਲ ਪੁਰਖ ਦੇ ਨਾਮ ਦੀ ਮਹਿਮਾ, ਉਸ ਅਕਾਲ ਪੁਰਖ ਦੇ ਨਾਮ ਦੀ ਕਮਾਈ ਮਾਤ ਲੋਕ ਦੇ ਵਿੱਚ ਜੀਵਾਂ ਦੇ ਭਲੇ ਵਾਸਤੇ ਵੰਡ ਕੇ ਟੁੱਟਿਆਂ ਨੂੰ ਪਰਮਾਤਮਾ ਦੇ ਨਾਲ ਗੰਢਿਆ ਹੋਵੇ। ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ, ਮਾਤਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਸੰਤ ਜੀ ਮਹਾਰਾਜ ਕੁਝ ਸਮਾਂ ਲੁਧਿਆਣੇ ਵਿਖੇ ਰਹੇ। ਉਸ ਤੋਂ ਬਾਅਦ ਸੰਤ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚਲੇ ਗਏ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਸੇਵਾ ਸਿਮਰਨ ਕਰਦੇ ਰਹੇ। ਮਹਾਂਪੁਰਖਾਂ ਦਾ ਇੱਕ ਵੱਖਰਾ ਹੀ ਸੁਭਾਅ ਸੀ। ਸੰਤ ਜੀ ਮਹਾਰਾਜ ਅੱਠੇ ਪਹਿਰ ਉਸ ਅਕਾਲ ਪੁਰਖ ਦੀ, ਉਸ ਰਚਨਹਾਰ ਵਾਹਿਗੁਰੂ ਦੀ ਯਾਦ ਵਿੱਚ ਜੁੜੇ ਰਹਿੰਦੇ ਸਨ। ਕਿ ਜਿਸ ਤਰ੍ਹਾਂ ਸੰਸਾਰ ਦੇ ਲੋਕਾਂ ਦਾ ਸੁਭਾਅ ਹੁੰਦਾ ਹੈ ਸੰਸਾਰ ਵਿੱਚ ਵਿਚਰਨਾ, ਉਸ ਤਰ੍ਹਾਂ ਮਹਾਂਪੁਰਖਾਂ ਦਾ ਸੁਭਾਅ ਇਕੱਲੇ ਰਹਿਣਾ, ਉਸ ਅਕਾਲ ਪੁਰਖ ਦੇ ਵਿਜੋਗ ਵਿੱਚ ਜੁੜੇ ਰਹਿਣਾ। ਸੋ ਗੁਰਬਾਣੀ ਕਹਿੰਦੀ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਸੰਸਾਰ ਵਿੱਚ ਸੰਤ ਮਹਾਰਾਜ ਜੀ ਟੁੱਟਿਆਂ ਨੂੰ ਗੰਢਦੇ, ਟੁੱਟਿਆਂ ਨੂੰ ਜੋੜਦੇ, ਅਕਾਲ ਪੁਰਖ ਦੇ ਨਾਮ ਦੀ ਬੰਦਗੀ ਕਰਾਉਂਦੇ। ਆਪ ਜਪੈ ਅਵਰਾ ਨਾਮ ਜਪਾਵੈ, ਸੁਣਤ ਕਹਿਤ ਰਹਿਤ ਗਤ ਪਾਵੈ। ਸੰਤ ਜੀ ਮਹਾਰਾਜ ਜ਼ਿਆਦਾਤਰ ਚੁੱਪ ਰਹਿ ਕੇ ਸਿਮਰਨ ਕਰਦੇ, ਜ਼ਿਆਦਾ ਬੋਲਦੇ ਨਾ ਕਿਸੇ ਨਾਲ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਦੁਨੀਆ ਰਾਤ ਨੂੰ ਸੌਂਦੀ ਹੈ, ਗੁਰਮੁਖ ਪਿਆਰੇ ਸਾਰੀ ਸਾਰੀ ਰਾਤ ਬੈਠ ਕੇ ਨਾਮ ਜਪਦੇ ਹਨ। ਭਿੰਨੀ ਰੈਣੜੀਆ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੇ, ਨਾਮ ਸਿਮਰੋ ਅਨਦਿਨੋ। ਗੁਰਮੁਖ ਸਾਰੀ ਸਾਰੀ ਰਾਤ ਬਹਿ ਕੇ ਉਸ ਅਕਾਲ ਪੁਰਖ ਦੀ ਯਾਦ ਵਿੱਚ ਨਾਮ ਜਪਦੇ ਹਨ। ਸੰਸਾਰ ਦੇ ਲੋਕ ਸੌਂਦੇ ਹਨ, ਖਾਣਾ ਪੀਣਾ, ਹੱਸਣਾ, ਸੌਣਾ, ਇਹਨਾਂ ਚੀਜ਼ਾਂ ਨਾਲ ਸੰਬੰਧ ਜ਼ਿਆਦਾ ਰੱਖਦੇ ਹਨ। ਸੰਤ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਸੁਲਤਾਨਪੁਰ ਵਿਖੇ ਨੂੰ ਚਲੇ ਜਾਂਦੇ ਆ। ਸਾਧ ਸੰਗਤ ਜੀ, ਸੁਲਤਾਨਪੁਰ ਵਿਖੇ ਤੋਂ ਬੇਈ ਨਦੀ ਤੋਂ ਥੋੜ੍ਹਾ ਜਿਹਾ ਵਿੱਥ ਤੇ ਪਾਰ ਕਰਨ ਅਨੁਸਾਰ ਇੱਕ ਮੱਟ ਸੀ। ਸੰਤ ਜੀ ਮਹਾਰਾਜ ਉੱਥੇ ਬੈਠ ਕੇ ਨਾਮ ਸਿਮਰਨ ਦੀ ਕਮਾਈ ਕਰਦੇ, ਉਸ ਅਕਾਲ ਪੁਰਖ ਦੇ ਯਾਦ ਵਿੱਚ ਜੁੜੇ ਰਹਿੰਦੇ। ਉੱਥੇ ਇੱਕ ਬਜ਼ੁਰਗ ਮਾਤਾ ਸੀ ਜੋ ਸੰਤ ਮਹਾਰਾਜ ਜੀ ਦੇ ਪ੍ਰਸਾਦੀ ਦੀ ਸੇਵਾ ਕਰਦੀ ਸੀ। ਸਾਧ ਸੰਗਤ ਜੀ, ਗੁਰਮੁਖ ਗੁਰੂ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ, ਮਨਮੁਖ ਮਨ ਦੇ ਪਿੱਛੇ ਲੱਗ ਕੇ ਆਪਣਾ ਮੂਲ ਗਵਾ ਲੈਂਦਾ ਹੈ। ਸੰਤ ਜੀ ਮਹਾਰਾਜ ਦਾ ਜੀਵਨ ਇੰਨਾ ਬੈਰਾਗਮਈ ਜੀਵਨ ਪੜ੍ਹ ਕੇ, ਸੁਣ ਕੇ, ਮਹਾਂਪੁਰਖਾਂ ਦੇ ਸਰੂਪ ਦੇ ਦਰਸ਼ਨ ਕਰਕੇ ਹੀ ਜੀਵਨ ਬਦਲ ਜਾਂਦਾ ਹੈ। ਜਿੱਡਾ ਮਰਜ਼ੀ ਪਾਪੀ, ਜਿੱਡਾ ਮਰਜ਼ੀ ਲੋਭੀ ਹੁੰਦਾ, ਸੰਤ ਜੀ ਮਹਾਰਾਜ ਦੀ ਸੰਗਤ ਕਰਕੇ ਉਹ ਤਰ ਜਾਂਦਾ। ਸੰਤ ਜੀ ਮਹਾਰਾਜ ਉਸ ਮੱਟ ਵਿੱਚ ਜਾ ਕੇ ਰਹਿੰਦੇ, ਇਕਾਂਤ ਵਸ ਹੋ ਕੇ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜੇ। ਸੰਗਤਾਂ ਵੇਖਦੀਆਂ ਵੀ ਕੋਈ ਮਹਾਂਪੁਰਖ ਬੈਠਾ ਹੈ, ਬੜਾ ਭਜਨੀਕ ਮਹਾਂਪੁਰਖ ਹੈ। ਜਿੰਨੀਆਂ ਵੀ ਸੰਗਤਾਂ ਸੰਤ ਮਹਾਰਾਜ ਜੀ ਦੇ ਕੋਲ ਸੰਗਤ ਕਰਨ ਆਉਂਦੀਆਂ, ਸੰਤ ਜੀ ਮਹਾਰਾਜ ਇੱਕੋ ਹੀ ਬਚਨ ਉਹਨਾਂ ਨੂੰ ਕਹਿੰਦੇ, ਭਾਈ ਸ਼ਬਦ ਦੀ ਕਮਾਈ ਕਰੋ, ਗੁਰੂ ਕੇ ਸਿੱਖ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਸੰਤ ਮਹਾਰਾਜ ਜੀ ਦੇ ਮੁਖ ਚੋਂ ਨਿਕਲੇ ਹੋਏ ਬਚਨ ਸੰਗਤਾਂ ਦੇ ਹਿਰਦਿਆਂ ਨੂੰ ਇਉਂ ਛੂਹ ਜਾਂਦੇ ਸੀ ਜਿਵੇਂ ਇਸ ਅਕਾਲ ਪੁਰਖ ਦੀ ਨਿਆਈ ਅਨੁਸਾਰ ਕੋਈ ਮਹਾਂਪੁਰਖ ਰੱਬ ਦਾ ਭੇਜਿਆ ਹੋਇਆ ਬਚਨ ਕਰਦਾ ਹੈ। ਬੈਰਾਗਮਈ ਜੀਵਨ ਸੰਤ ਜੀ ਮਹਾਰਾਜ ਦਾ ਲੱਖਾਂ ਪ੍ਰਾਣੀਆਂ ਨੂੰ, ਟੁੱਟਿਆਂ ਹੋਇਆਂ ਨੂੰ ਜੋੜ ਦਿੰਦਾ। ਧੰਨ ਧੰਨ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।